ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਸ਼ਾਦੀ ਸਭ ਧਰਮਾਂ ਦੇ ਲੋਕ ਕਰਦੇ ਹਨ। ਧਾਰਮਿਕ ਪੱਖ ਤੋਂ ਦੇਖਿਆ ਜਾਵੇ ਤਾਂ ਇਹ ਬਹੁਤ ਜ਼ਰੂਰੀ ਹੈ। ਇਸ ਵਿੱਚ ਦੋ ਰੂਹਾਂ ਇੱਕ ਦੂਜੇ ਪ੍ਰਤੀ ਇਮਾਨਦਾਰ ਰਹਿ ਇੱਕ ਦੂਜੇ ਨਾਲ ਜੀਵਨ ਬਸਰ ਕਰਨ ਦੀ ਸਹੁੰ ਚੁੱਕ ਇੱਕ ਦੂਜੇ ਨੂੰ ਲੋਕਾਂ ਦੇ ਸਾਹਮਣੇ ਕਬੂਲ ਕਰਦੀਆਂ ਹਨ। ਪਰ ਕੀ ਸ਼ਾਦੀ ਹੋ ਜਾਣ ਨਾਲ ਮਨ ਖੁਸ਼ ਹੋ ਜਾਂਦੇ ਹਨ? ਸਭ ਸੱਧਰਾਂ ਪੂਰੀਆਂ ਹੋ ਜਾਂਦੀਆਂ ਹਨ? ਜੀਵਨ ਦੀ ਗੱਡੀ ਰਿੜ੍ਹ ਪੈਂਦੀ ਹੈ। ਕੁਝ ਲੋਕਾਂ ਦੇ ਉੱਪਰ ਸ਼ਾਦੀ ਥੋਪੀ ਜਾਂਦੀ ਹੈ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਇੱਕ ਅਜਿਹੇ ਇਨਸਾਨ ਨਾਲ ਬੰਨ੍ਹ ਦਿੱਤਾ ਜਾਂਦਾ ਹੈ ਜੋ ਉਹਨਾਂ ਨੂੰ ਕਬੂਲ ਹੀ ਨਹੀਂ ਹੁੰਦਾ। ਸਿਰਫ ਜੀਵਨ ਸਾਥੀ ਹੀ ਨਹੀਂ, ਪਰਿਵਾਰ ਵੀ ਕਬੂਲ ਨਹੀਂ ਕਰ ਪਾਉਂਦਾ ਤੇ ਫਿਰ ਵਿਚਾਰਾਂ ਦੇ ਨਾ ਮਿਲਣ ਨਾਲ ਲੜਾਈਆਂ ਝਗੜੇ ਸ਼ੁਰੂ ਹੋ ਜਾਂਦੇ ਹਨ। ਕੁਝ ਕੁ ਪਰਿਵਾਰਕ ਰਿਸ਼ਤੇ ਟੁੱਟ ਜਾਂਦੇ ਹਨ ਤੇ ਗੱਲ ਵਧਣ ਨਾਲ ਗੱਲ ਤਲਾਕ ਤੇ ਪਹੁੰਚ ਜਾਂਦੀ ਹੈ, ਜੋ ਦੋਨਾਂ ਪਰਿਵਾਰਾਂ ਦਾ ਦਿਵਾਲਾ ਕੱਢ ਦਿੰਦੀ ਹੈ। ਇੱਥੇ ਮੈਂ ਮਲਾਲਾ ਦੀ ਦਿੱਤੀ ਸਟੇਟਮੈਂਟ ਦਾ ਜ਼ਿਕਰ ਕਰਦੀ ਹਾਂ। ਉਹ ਕਹਿੰਦੀ ਹੈ, ਦੋ ਲੋਕ ਜੋ ਇੱਕ ਦੂਜੇ ਨੂੰ ਪਸੰਦ ਕਰਦੇ ਹਨ, ਉਹਨਾਂ ਨੂੰ ਇਕੱਠੇ ਰਹਿਣ ਲਈ ਸ਼ਾਦੀ ਵਰਗੇ ਪੇਪਰਾਂ ਤੇ ਸਾਈਨ ਕਰਨ ਦੀ ਕੀ ਲੋੜ ਹੈ? ਉਹ ਪਾਰਟਨਰ ਬਣ ਕੇ ਕਿਉਂ ਨਹੀਂ ਰਹਿ ਸਕਦੇ? ਮਲਾਲਾ ਦੀ ਸਟੇਟਮੈਂਟ ਸਾਬਿਤ ਕਰਦੀ ਹੈ ਕਿ ਸਮਾਜ ਬਦਲ ਰਿਹਾ ਹੈ। ਨਵੀਂ ਪੀੜ੍ਹੀ ਖੁੱਲ੍ਹੇ ਵਿਚਾਰਾਂ ਦੀ ਧਾਰਨੀ ਬਣ ਰਹੀ ਹੈ ਅਤੇ ਧਰਮ ਦੀਆਂ ਜੰਜੀਰਾਂ ਤੋਂ ਆਜ਼ਾਦ ਹੋ ਰਹੀ ਹੈ। ਜੋ ਲੋਕ ਵਿਆਹ ਕਰਾਏ ਬਿਨਾਂ ਇਕੱਠੇ ਰਹਿੰਦੇ ਹਨ, ਲੋਕ ਉਹਨਾਂ ਨੂੰ ਮਾੜਾ ਆਖਦੇ ਹਨ ਤੇ ਉਹਨਾਂ ਦਾ ਜੀਣਾ ਹਰਾਮ ਕਰ ਦਿੰਦੇ ਹਨ। ਜਦੋਂ ਦਿਲ ਅਤੇ ਆਤਮਾ ਇੱਕ ਦੂਜੇ ਨੂੰ ਕਬੂਲ ਕਰ ਲੈਂਦੇ ਹਨ, ਇੱਕ ਦੂਜੇ ਨਾਲ ਰਹਿਣ ਨੂੰ ਤਰਜੀਹ ਦਿੰਦੇ ਹਨ, ਤਾਂ ਇਸ ਵਿੱਚ ਕਾਨੂੰਨ ਦਾ ਕੀ ਕੰਮ? ਕਾਨੂੰਨ ਉਦੋਂ ਦਖਲਅੰਦਾਜ਼ੀ ਦਿੰਦਾ ਹੈ ਜਦੋਂ ਪਤਾ ਹੁੰਦਾ ਹੈ ਕਿ ਆਦਮੀ ਔਰਤ ਦੋਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਉਹ ਕਦੋਂ ਬਦਲ ਜਾਣ। ਇਸ ਲਈ ਉਹਨਾਂ ਦੇ ਵੱਖ ਹੋ ਜਾਣ ਤੇ ਉਹਨਾਂ ਦੀ ਜਾਇਦਾਦ ਨੂੰ ਅੱਧੋ-ਅੱਧ ਕਰ ਦਿੱਤਾ ਜਾਵੇਗਾ। ਇਹ ਤਾਂ ਇੱਕ ਠੇਕਾ ਹੋਇਆ। ਜ਼ਿਆਦਾਤਰ ਲੋਕ ਆਪਣੀ ਜਾਇਦਾਦ ਦੇ ਵੰਡੇ ਜਾਣ ਦੇ ਡਰੋਂ ਉਸ ਇਨਸਾਨ ਨਾਲ ਜ਼ਿੰਦਗੀ ਬਤੀਤ ਕਰ ਦਿੰਦੇ ਹਨ ਜਿਸ ਨਾਲ ਉਹ ਬਿਲਕੁਲ ਵੀ ਖੁਸ਼ ਨਹੀਂ ਹੁੰਦੇ। ਕਿਸੇ ਤੇ ਵੀ ਅੱਖਾਂ ਬੰਦ ਕਰ ਭਰੋਸਾ ਨਾ ਕਰੋ। ਮਲਾਲਾ ਦੀ ਦਲੀਲ ਫਿਲਮਾਂ 'ਚ ਕਹਿਣ ਲਈ ਚੰਗੀ ਹੈ, ਪਰ ਅਸਲ ਜ਼ਿੰਦਗੀ 'ਚ ਢੁਕਵੀਂ ਨਹੀਂ ਹੈ। ਆਦਮੀ ਔਰਤ ਹਾਲੇ ਇੰਨੇ ਭਰੋਸੇਯੋਗ ਨਹੀਂ ਹੋਏ ਕਿ ਖੁੱਲ੍ਹੇ ਛੱਡੇ ਜਾ ਸਕਣ। ਸ਼ਾਦੀ ਉਦੋਂ ਕਰਵਾਓ ਜਦੋਂ ਤੁਸੀਂ ਇਸ ਦੀ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਹੋਵੋ। ਅਰੇਂਜ ਮੈਰਿਜ 'ਚ ਕਿਸੇ ਅਜਨਬੀ ਨੂੰ ਕਬੂਲ ਕਰ ਲੈਣ ਲਈ ਤਿਆਰ ਹੋਵੋ। ਸ਼ਾਦੀ ਤੋਂ ਬਾਅਦ ਦੇ ਝਮੇਲਿਆਂ ਤੋਂ ਬਚਣ ਲਈ ਇੱਕ ਦੂਜੇ ਨੂੰ ਸਮਝੋ। ਜੇਕਰ ਵਿਚਾਰਾਂ ਦਾ ਤਾਲਮੇਲ ਸਹੀ ਬੈਠ ਰਿਹਾ ਹੋਵੇ, ਫਿਰ ਸ਼ਾਦੀ ਰਚਾਉਣ ਦਾ ਕਦਮ ਚੁੱਕੋ। ਸ਼ਾਦੀ ਨੂੰ ਇੱਕ ਫਾਲਤੂ ਰੀਤ ਨਾ ਸਮਝੋ, ਇਸ ਦੀਆਂ ਕਦਰਾਂ ਕੀਮਤਾਂ ਜਾਣੋ। ਸ਼ਾਦੀ ਹੋ ਗਈ ਹੋਵੇ ਤਾਂ ਇੱਕ ਦੂਜੇ ਪ੍ਰਤੀ ਇਮਾਨਦਾਰ ਰਹੋ। ਇਮਾਨਦਾਰ ਰਹਿਣਾ ਮੁਸ਼ਕਿਲ ਹੈ ਤਾਂ ਸ਼ਾਦੀ ਕਦੇ ਨਾ ਰਚਾਓ।
ਸ਼ਾਦੀ ਆਂਡਿਆਂ ਵਰਗੀ ਹੁੰਦੀ ਹੈ, ਗਲਤੀ ਨਾਲ ਕਦੇ ਵੀ ਆਂਡੇ ਟੋਕਰੀ 'ਚ ਨਾ ਰੱਖੋ, ਉਹਨਾਂ ਦੇ ਟੁੱਟਣ ਤੋਂ ਬਾਅਦ ਪਛਤਾਵਾ ਹੀ ਹੱਥ ਲੱਗਦਾ ਹੈ। ਜੇਕਰ ਇਹ ਵਿਚਾਰ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।